ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਹਿੰਮਤਾਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮਲੇਰਕੋਟਲਾ। ਬਾਈ ਕੋਲ ਦੋ ਗਾਵਾਂ, ਇੱਕ ਸੂਈ ਵੀ ਆ ਤੇ ਇੱਕ ਗੱਭਣ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਨਰਿੰਦਰ ਸਿੰਘ ਹੈ ਜੀ, ਪਿੰਡ ਹਿੰਮਤਾਣਾ।
ਹਾਂਜੀ। ਜ਼ਿਲ੍ਹਾ?
ਤੇ ਜ਼ਿਲ੍ਹਾ ਮਲੇਰਕੋਟਲਾ ਆਪਣਾ।
ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਆ ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ।
ਇਹ ਜੀ ਆਪਣੀ ਸਾਹੀਵਾਲ ਕ੍ਰਾਸ।
ਹਾਂਜੀ।
ਤੇ ਇੱਕ ਮਹੀਨਾ ਰਹਿੰਦਾ ਜੀ ਇਹਦਾ ਸੂਣ ਦਾ।
ਇੱਕ ਮਹੀਨਾ ਰਹਿੰਦਾ?
ਹਾਂਜੀ।
ਠੀਕ ਆ, ਰੇਟ ਭਰਾ ਦਾ?
ਰੇਟ ਵੀਰੇ ਆਪਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਸ।
ਠੀਕ ਆ।
ਹਾਂਜੀ।
ਲੋ ਭਰਾ, ਇੱਕ ਮਹੀਨਾ ਰਹਿੰਦਾ। ਕਿਵੇਂ ਸੂਏ ਸੂਣਾ ਵੀਰੇ ਕੀ ਨੇ?
ਇਹ ਤੀਜੇ ਆ ਵੀਰੇ।
ਤੀਜੇ?
ਹਾਂਜੀ ਹਾਂ।
ਠੀਕ ਆ, ਤੋਰ ਦੋ ਭਰਾ। ਲਓ, ਚੰਗੀ ਪਲੀ ਪਲੋਸੀ ਆ, ਗਰਮੀ ਬਹੁਤ ਘੱਟ ਮੰਨਦੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਇਧਰ ਤੋਰ ਲਓ ਜੀ, ਇਧਰ ਮੋੜ ਲਓ ਬਸ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਲਿਆ ਭਰਾ ਬੰਨ ਦੇ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਜ਼ਿਲ੍ਹਾ ਮਲੇਰਕੋਟਲਾ। ਲਓ ਜੀ, ਚੰਗੀ ਪਲੀ ਪਲੋਸੀ ਆ, ਹਲੇ ਕੱਚੀ ਆ। ਲਓ ਜੀ, ਚੈੱਕ ਕਰ ਸਕਦਾ ਲੇਵਾ। ਠੀਕ ਹੈ ਜੀ। ਹਾਂਜੀ ਬਈ, ਦੂਜੀ ਵੈੜ ਦੀ ਜਾਣਕਾਰੀ।
ਇਹੀ ਵੀਹ ਕੁ ਦਿਨਾਂ ਦਾ ਸੂਆ ਵੀਰੇ ਇਹਦਾ।
ਹਾਂਜੀ।
ਤੇ ਬਾਰਾਂ ਤੇਰਾਂ ਕਿਲੋ ਮਿਲਕ ਰੈਡੀ ਹੈ ਥੱਲੇ।
ਹਾਂਜੀ, ਤੇ ਬੱਚਾ?
ਤੇ ਬੱਚਾ ਬੱਸੀ ਆ ਜੀ ਮਗਰ।
ਬੱਚਾ ਬੱਸੀ ਆ। ਲਓ ਭਰਾ, ਚੈੱਕ ਕਰ ਸਕਦੇ।
ਹਾਂਜੀ। ਚਵਾਈ ਚੂਈ ਐਨ ਇੱਕ ਨੰਬਰ ਆ ਵੀਰੇ ਇਹਦਾ।
ਠੀਕ ਹੈ ਜੀ।
ਕੋਈ ਇਹੋ ਜਿਹੀ ਗੱਲ ਨਹੀਂ।
ਲਓ ਭਰਾ, ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਬੱਸੀ ਆ, ਪਰ ਲਿੱਸੀ ਆ ਥੋੜੀ, ਫਿੱਕੀ ਆ।
ਫਿੱਕੀ ਜ਼ਰੂਰ ਹੈਗੀ ਆ।
ਆ ਬੱਸੀ ਜੀ ਮਗਰ।
ਆ ਬੱਸੀ ਆ ਇਹਦੀ ਮਗਰ।
ਤੋਰ ਦੋ ਭਰਾ। ਲਓ ਜੀ,
ਠੀਕ।
ਚੈੱਕ ਕਰ ਸਕਦੇ ਭਰਾ ਤੋਰਾ। ਲਓ ਜੀ।
ਆ ਜਾ।
ਲਓ ਜੀ, ਲਓ, ਫੇਸ ਕੁਆਲਿਟੀ ਥੋੜੀ ਫਿੱਕੀ ਆ, ਲਿੱਸੀ ਆ। ਲਓ ਜੀ, ਲਓ ਜੀ।
ਚੱਲ।
ਹਾਂਜੀ ਬਈ, ਇਹਦਾ ਰੇਟ ਕੀ ਹੈ ਜੀ?
ਇਹਦਾ ਵੀਰੇ ਹਾਂ ਨਾ ਜਮੀ ਪੈਂਤੀ ਹਜ਼ਾਰ ਦੀ ਦਾ।
ਹਾਂ ਨਾ ਪੈਂਤੀ ਹਜ਼ਾਰ।
ਹਾਂਜੀ।
ਲਓ ਭਰਾ, ਮਗਰ ਬੱਸੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਜ਼ਿਲ੍ਹਾ ਮਲੇਰਕੋਟਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.